ਮਹਾ ਦਿਵਸ ਮੂਰਤ ਭਲੇ, ਜਿਸ ਕੋ ਨਦਰ ਕਰੇ। ਨਾਨਕ ਮੰਗੈ ਦਰਸ ਦਾਨ, ਕਿਰਪਾ ਕਰੋ ਹਰੇ। ਆਨੰਦ ਗੁਣੇ ਨਿਧਾਨ, ਗੁਰ ਗਰੀਬ ਨਿਵਾਜ। ਕਤਕ ਕਰਮ ਕਮਾਵਣੇ, ਦੋਸ ਨ ਕਾਹੂ ਰੋਗ। ਕਤਕ ਕਰਮ ਕਮਾਵਣੇ, ਦੋਸ ਨ ਕਾਹੂ ਰੋਗ। ਦੋਸ ਨ ਕਾਹੂ ਜੋਗ। ਕਤਕ ਕਰਮ ਕਮਾਵਣੇ, ਦੋਸ ਨ ਕਾਹੂ ਜੋਗ। ਦੋਸ ਨ ਕਾਹੂ ਜੋਗ। ਪਰਮੇਸ਼ਰ ਤੇ ਭੂਲਿਆ, ਵਿਆਪਨ ਸਭੇ ਰੋਗ। ਪਰਮੇਸ਼ਰ ਤੇ ਭੂਲਿਆ, ਵਿਆਪਨ ਸਭੇ ਰੋਗ। ਕਤਕ ਕਰਮ ਕਮਾਵਣੇ, ਦੋਸ ਨ ਕਾਹੂ ਜੋਗ। ਦੋਸ ਨ ਕਾਹੂ ਜੋਗ।
ਬੇਮੁਖ ਹੇ ਰਾਮ ਤੇ ਲਗਨ ਜਨਮ ਵਿਰੋਗ। ਖਿਨ ਮੈਂ ਕੋ ਹੋਏ ਗਏ ਜਿਤਨੇ ਮਾਇਆ ਭੋਗ, ਜਿਤਨੇ ਮਾਇਆ ਭੋਗ, ਜਿਤਨੇ ਮਾਇਆ ਭੋਗ। ਕਤਕ ਕਰਮ ਕਮਾਵਣੇ, ਦੋਸ ਨ ਕਾਹੂ ਜੋਗ, ਦੋਸ ਨ ਕਾਹੂ ਜੋਗ। ਕਤਕ ਕਰਮ ਕਮਾਵਣੇ, ਦੋਸ ਨ ਕਾਹੂ ਜੋਗ, ਦੋਸ ਨ ਕਾਹੂ ਜੋਗ। ਵਿੱਚ ਨ ਕੋਈ ਕਰ ਸਕੈ, ਕਿਸ ਤਰੋ ਬੈਰੋਜ। ਕੀਤਾ ਕਿਛੁ ਨਾ ਹੋਵਈ, ਲਿਖਿਆ ਤੁਰ ਸੰਜੋਗ, ਲਿਖਿਆ ਤੁਰ ਸੰਜੋਗ, ਲਿਖਿਆ ਤੁਰ ਸੰਜੋਗ। ਕਤਕ ਕਰਮ ਕਮਾਵਣੇ, ਦੋਸ ਨ ਕਾਹੂ, ਦੋਸ ਨ ਕਾਹੂ ਜੋਗ। ਕਤਕ ਕਰਮ ਕਮਾਵਣੇ, ਦੋਸ ਨ ਕਾਹੂ ਜੋਗ।
ਵਡ ਭਾਗੀ ਮੇਰਾ ਪ੍ਰਭ ਮਿਲੈ, ਵਡ ਭਾਗੀ ਮੇਰਾ ਪ੍ਰਭ ਮਿਲੈ, ਤਾਂ ਉਤਰੈ ਸਭ
ਰੋਗ
ਤਾਂ ਉਤਰੈ
ਸਭ ਬਿਯੋਗ।
ਨਾਨਕ ਕੋ ਸਭ ਰਾਖ ਲੈ। ਨਾਨਕ ਰਾਖ ਲੈ ਮੇਰੇ ਸਾਹਿਬ
ਬੰਦੀ ਮੋਚ।
ਕਤਕ ਹੋਵੈ ਸਾਧ ਸੰਗ, ਕਤਕ ਹੋਵੈ
ਸਾਧ ਸੰਗ
ਬਿਨਸੇ
ਸਭੇ ਰੋਗ
ਬਿਨਸੇ
ਸਭੇ ਸੋਚ।
ਕਤਕ ਕਰਮ
ਕਮਾਵਣੇ
ਦੋਸ ਨ ਕਾਹੂ ਜੋਗ, ਦੋਸ ਨ
ਕਾਹੂ ਜੋਗ।
ਪਰਮੇਸ਼ਰ ਬੋਲਿਆ
ਵਿਆਪਨ ਸਭੇ ਰੋਗ।
ਪਰਮੇਸ਼ਰ ਤੇ
ਭੁੱਲਿਆ ਵਿਆਪਨ ਸਭੇ ਰੋਗ।
ਕਤਕ
ਕਰਮ ਕਮਾਵਣੇ ਕਾਹੂ ਜੋਗ। ਦੋਸ ਨ ਕਾਹੂ ਜੋਗ। ਜੋਗ।
ਤਿਨ ਕੇ ਕਾਜ ਸਰੇ, ਤਿਨ ਕੇ ਕਾਜ ਸਰੇ। ਜਿਨ ਜਿਨ ਨਾਮ ਧਿਆਇਆ, ਤਿਨ ਕੇ ਕਾਜ ਸਰੇ, ਤਿਨ ਕੇ ਕਾਜ ਸਰੇ। ਜਿਨ ਜਿਨ ਨਾਮ ਧਿਆਇਆ, ਤਿਨ ਕੇ ਕਾਜ ਸਰੇ, ਤਿਨ ਕੇ ਕਾਜ ਸਰੇ। ਹਰ ਗੁਰ ਪੂਰਾ ਆਰਾਧਿਆ, ਹਰ ਗੁਰ ਪੂਰਾ ਆਰਾਧਿਆ, ਦਰਗਹਿ ਸਚ ਖਰੇ, ਦਰਗਹਿ ਸਚ ਖਰੇ। ਜਿਨ ਜਿਨ ਨਾਮ ਧਿਆਇਆ, ਤਿਨ ਕੇ ਕਾਜ ਸਰੇ, ਤਿਨ ਕੇ ਕਾਜ ਸਰੇ। ਜਿਨ ਜਿਨ ਨਾਮ ਧਿਆਇਆ, ਤਿਨ ਕੇ ਕਾਜ ਸਰੇ, ਤਿਨ ਕੇ ਕਾਜ ਸਰੇ। ਸਰਬ ਸੁਖਾ ਨਿਧ ਚਰਨ ਹਰ, ਸਰਬ ਸੁਖਾ ਨਿਧ ਚਰਨ ਹਰ, ਪਦਮ ਬਿਖਮ ਤਰੇ, ਪਦਮ ਬਿਖਮ ਤਰੇ। ਪ੍ਰੇਮ ਭਗਤ ਤਿਨ ਪਾਈਆ, ਪ੍ਰੇਮ ਭਗਤ ਤਿਨ ਪਾਈਆ, ਵਿਖਿਆ ਨਾਇ ਡਰੇ, ਵਿਖਿਆ ਨਾਇ ਡਰੇ। ਜਿਨ ਜਿਨ ਨਾਮ ਧਿਆਇਆ, ਤਿਨ ਕੇ ਕਾਜ ਸਰੇ, ਤਿਨ ਕੇ ਕਾਜ ਸਰੇ।
ਜਿਨ ਜਿਨ ਨਾਮ ਧਿਆਇਆ, ਤਿਨ ਕੇ ਕਾਜ ਸਰੇ, ਤਿਨ ਕੇ ਕਾਜ
ਕੇ ਕਾਜ ਸਰੇ।
ਕੂੜ ਗਏ ਦੁਬਿਧਾ ਨਸੀ, ਕੂੜ ਗਏ ਦੁਬਿਧਾ
ਦੁਬਿਧਾ ਨਸੀ, ਸੱਚ ਭਰੇ,
ਪੂਰਨ ਪੂਰਨ
ਸੱਚ ਭਰੇ।
ਪਾਰ ਬ੍ਰਹਮ ਪ੍ਰਭ ਸੇਵਦੇ, ਪਾਰ
ਪਾਰ ਬ੍ਰਹਮ ਪ੍ਰਭ
ਸੇਵਦੇ, ਮਨ ਅੰਦਰ ਏਕ
ਏਕ ਤਰੇ,
ਮਨ ਅੰਦਰ ਏਕ
ਏਕ ਤਰੇ।
ਜਿਨ ਜਿਨ ਨਾਮ ਧਿਆਇਆ, ਤਿਨ ਕੇ ਕਾਜ ਸਰੇ, ਤਿਨ ਕੇ ਕਾਜ
ਕਾਜ ਸਰੇ।
ਜਿਨ ਜਿਨ ਨਾਮ
ਧਿਆਇਆ,
ਤਿਨ ਕੇ ਕਾਜ ਸਰੇ, ਤਿਨ ਕੇ ਕਾਜ ਸਰੇ। ਮਹਾ ਦਿਵਸ ਮੂਰਤ ਭਲੇ, ਮਹਾ ਦਿਵਸ ਮੂਰਤ
ਮੂਰਤ ਭਲੇ, ਨਦਰ ਕਰੇ,
ਜਿਸ ਕੋ ਨਦਰ ਜਿਸ ਕੋ
ਨਦਰ ਕਰੇ।
ਨਾਨਕ ਮੰਗੈ ਦਰਸ ਦਾਨ, ਨਾਨਕ ਮੰਗੈ ਦਰਸ ਦਾਨ, ਕਿਰਪਾ ਕਰੋ ਹਰੇ, ਕਿਰਪਾ ਕਰੋ ਹਰੇ। ਜਿਨ ਜਿਨ ਨਾਮ ਧਿਆਇਆ, ਤਿਨ ਕੇ ਕਾਜ ਸਰੇ, ਤਿਨ ਕੇ ਕਾਜ ਸਰੇ। ਜਿਨ ਜਿਨ ਨਾਮ ਧਿਆਇਆ, ਤਿਨ ਕੇ ਕਾਜ ਸਰੇ,
ਤਿਨ ਕੇ ਕਾਜ ਸਰੇ।
ਹਰ ਗੁਰ ਪੂਰਾ ਆਰਾਧਿਆ ਦਰਗਹਿ ਸੱਚ ਖਰੇ।
ਹਰ ਗੁਰ ਪੂਰਾ ਆਰਾਧਿਆ ਦਰਗਹਿ ਸੱਚ ਖਰੇ।
ਜਿਨ ਜਿਨ ਨਾਮ ਧਿਆਇਆ ਤਿਨ ਕੇ ਕਾਜ ਸਰੇ।
ਤਿਨ ਕੇ ਕਾਜ ਸਰੇ।
ਤਿਨ ਕੇ ਕਾਜ
ਸਰੇ।
ਉਪਜੈ ਨਿਪਜੈ ਨਿਪਜ ਸਮਾਏ, ਨੈਣ ਦੇਖਤ ਏ ਜਗ ਜਾਏ, ਨੈਣ ਦੇਖਤ ਏ ਜਗ ਜਾਏ। ਉਪਜੈ ਨਿਪਜੈ ਨਿਪਜ ਸਮਾਏ, ਉਪਜੈ ਨਿਪਜੈ ਨਿਪਜ ਸਮਾਏ। ਨੈਣ ਦੇਖਤ ਏ ਜਗ ਜਾਏ, ਨੈਣ ਦੇਖਤ ਏ ਜਗ ਜਾਏ। ਉਪਜੈ ਨਿਪਜੈ ਨਿਪਜ ਸਮਾਏ। ਲਾਜ ਨ ਮਰੋ ਕਹੋ
ਘਰ ਮੇਰਾ,
ਲਾਜ ਨ ਮਰੋ
ਕਹੋ ਘਰ ਮੇਰਾ, ਨਹੀਂ ਕਛ ਤੇਰਾ,
ਹੰਸ ਕੀ ਕਾਰ ਹੰਸ ਕੀ ਕਾਰ
ਨਹੀਂ ਕਛ ਤੇਰਾ।
ਨੈਣ ਦੇਖਤੇ ਜਗ ਜਾਏ, ਨੈਣ ਦੇਖਤੇ ਜਗ ਜਾਏ। ਉਪਜੈ ਨਿਪਜੈ ਨਿਪਜ ਸਮਾਏ, ਉਪਜੈ ਨਿਪਜੈ ਨਿਪਜ ਸਮਾਏ। ਨੈਣ ਦੇਖਤ ਏ ਜਗ ਜਾਏ, ਨੈਣ ਦੇਖਤ ਏ ਜਗ ਜਾਏ।
ਅਨਕ ਜਤਨ ਕਰ ਕਾਇਆ ਪਾਲੀ, ਅਨਕ ਜਤਨ ਕਾਇਆ ਮਰਤੀ ਬਾਰ ਅਗਨ ਸੰਗ
ਕਰ ਪਾਲੇ, ਜਾਲੇ,
ਮਰਤੀ ਬਾਰ ਅਗਨ ਸੰਗ
ਜਾਲੇ।
ਚੋਆ ਚੰਦਨ ਮਰਦਨ ਅੰਗਾ, ਚੋਆ ਮਰਦਨ
ਚੰਦਨ ਅੰਗਾ, ਕਾਠ ਕੇ ਸੰਗਾ,
ਸੋ ਤਨ ਜਲੈ ਸੋ ਜਨ ਤਲੈ
ਕਾਠ ਕੇ ਸੰਗਾ।
ਨੈਣ ਦੇਖਦੇ ਜਗ ਜਾਈ, ਨੈਣ ਦੇਖਦੇ ਜਗ ਜਾਈ, ਉਪਜੈ ਨਿਪਜੈ ਨਿਪਜ
ਸਮਾਏ,
ਨੈਣ ਦੇਖਦੇ
ਜਗ ਜਾਏ,
ਨੈਣ ਦੇਖਦੇ
ਜਗ ਜਾਏ।
ਉਪਜੈ ਨਿਪਜੈ ਨਿਪਜ ਸਮਾਏ, ਨੈਣ ਦੇਖਦੇ ਜਗ ਜਾਏ, ਨੈਣ ਦੇਖਦੇ
ਜਗ ਜਾਏ।
ਕਹੋ ਕਬੀਰ ਸੁਨੋ ਰੇ ਦੁਨੀਆ, ਕਹੋ ਕਬੀਰ ਸੁਨੋ ਰੇ ਦੁਨੀਆ, ਨਰੋ ਮਰੈ ਨਰ ਕਾਲ ਨ ਆਵੈ, ਪਸ਼ੂ ਮਰੈ ਤਸ ਕਾਜ ਸਵਾਰ। ਆਪਣੇ ਕਰਮ ਕੀ ਗਤ ਮੈਂ ਕਿਆ ਜਾਣ, ਮੈਂ ਕਿਆ ਜਾਣੂ ਬਾਬਾ ਰੇ, ਮੈਂ ਕਿਆ ਜਾਣੂ
ਬਾਬਾ ਰੇ।
ਕਹੋ ਕਬੀਰ ਸੁਨੋ ਰੇ ਦੁਨੀਆ, ਕਹੋ ਕਬੀਰ
ਸੁਨੋ ਰੇ ਦੁਨੀਆ,
ਬਿਨਸੈ ਰੂਪ ਦਿਖੈ
ਸਭ ਦੁਨੀਆ, ਰੂਪ ਦਿਖੈ ਸਭ ਦੁਨੀਆ।
ਬਿਨਸੈ ਨੈਣ ਦੇਖਤੇ ਜਗ ਜਾਏ,
ਨੈਣ ਦੇਖਤੇ ਜਗ ਜਾਏ,
ਉਪਜੈ ਨਿਪਜੈ ਨਿਪਜ
ਸਮਾਏ।
ਨੈਣ ਦੇਖਤੇ ਜਗ ਜਾਏ, ਨੈਣ ਦੇਖਤੇ
ਜਗ ਜਾਏ, ਨਿਪਜੈ ਨਿਪਜ ਸਮਾਏ, ਨਿਪਜੈ ਨਿਪਜ ਸਮਾਏ।
ਉਪਜੈ ਉਪਜੈ ਨੈਣ ਦੇਖਤੇ ਜਗ ਜਾਏ,
ਨੈਣ ਦੇਖਤੇ ਜਗ ਜਾਏ,
ਨੈਣ ਦੇਖਤ ਏ ਜਗ ਜਾਏ। ਰਾਮ ਕਲੀ ਮਹਲਾ ਤੀਜਾ। ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਪਿਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ।
ਸਹਿਜ ਸੇਤੀ ਮਨ ਵਜੀਆਂ ਵਾਧਾਈਆਂ,
ਸਗਲ ਪਰਵਾਰ ਪਈਆਂ ਸ਼ਬਦ ਗਾਵ ਆਈਆਂ।
ਸਬਦੋ ਤਗਵ ਹਰੀ ਕੇਰਾ ਮਨ ਜਿਨੀ ਵਸਾਇਆ।
ਕਹਿ ਨਾਨਕ ਆਨੰਦ ਹੋਆ ਸਤਿਗੁਰੂ ਮੈਂ ਪਾਇਆ।
ਏ ਮਨ ਮੇਰਿਆ ਤੂੰ ਸਦਾ ਰਹੋ ਹਰਿ ਨਾਲ,
ਨਾਲ ਰਹੋ ਤੋ ਮਨ ਮੇਰੇ ਦੁਖ
ਸਭ ਵਿਸਾਰਣਾ।
ਅੰਗੀਕਾਰ ਉਦਾਰੇ ਤੇਰਾ ਕਾਰਜ ਸਭ ਸਭਨਾ
ਸਭਨਾ ਕਲਾ ਸਮਰੱਥ ਸੁਆਮੀ ਸੋ ਕਿਉ ਮਨੁ ਵਿਸਾਰੇ।
ਕਹੈ ਨਾਨਕ ਮਨ ਮੇਰੇ
ਸਦਾ ਰਹੋ ਹਰਿ ਨਾਲੇ।
ਸਾਚੇ ਸਾਹਿਬਾ ਕਿਆ ਨਹੀਂ ਕਰ ਤੇਰਾ,
ਘਰ ਤਾਂ ਤੇਰੇ ਸਭ ਕਿਛ ਹੈ ਜਿਸ ਤੇ ਸਭ ਪਾਵੇ।
ਸਾਦਾ ਸਿਫਤ ਸਲਾਹ ਤੇਰੀ ਨਾਮ
ਨਾਮ ਜਿਨ ਕੈ ਮਨ ਵਸਿਆ ਵਾਜੇ ਸ਼ਬਦ ਘਨੇਰੇ। ਕਹੈ ਨਾਨਕ ਸੱਚੇ ਸਾਹਿਬ ਕਿਆ ਨਹੀਂ ਘਰ ਤੇਰੇ, ਸਾਚਾ ਨਾਮ ਮੇਰਾ ਆਧਾਰ। ਕਰ ਸਾਂਤ ਸੁਖ ਮਨ ਆਏ ਵਸਿਆ, ਜਿਨ ਇੱਛਾ ਸਭ ਪੁਜਾਈਆਂ। ਸਦਾ ਕੁਰਬਾਨ। ਕਹੈ ਨਾਨਕ ਸੁਣੋ ਸੰਤੋ ਸਭ ਤਰੋ ਪਿਆਰੋ, ਸਾਚਾ ਨਾਮ ਮੇਰਾ ਆਧਾਰ।
ਪੰਚ ਦੂਤ ਤੁਧ ਵਸ ਕੀਤੇ, ਕਾਲ ਕੰਟਕ ਮਾਰਿਆ। ਧੁਰ ਕਰਮ ਪਾਇਆ ਤੁਧ ਜਿਨ ਕੋ ਸੇ ਨਾਮ ਹਰਿ ਕਾ ਲਾਗ। ਕਹੈ ਨਾਨਕ ਤੈ ਸੁਖ ਹੋਆ ਤਿਤ ਕਰਿਆ। ਆਨੰਦ ਸੁਣੋ ਵਡ ਭਾਗਿਓ ਸਗਲ ਮਨੋਰਥ ਪਾਰ ਬ੍ਰਹਮ ਪ੍ਰਭ ਪਾਇਆ ਉਤਰੇ ਸਗਲ ਵਿਸੂਰ।
ਹੋ ਗਏ ਸੰਤਾਪ ਉਤਰੇ ਸੁਣੇ ਸਾਚੇ ਬਾਣੀ, ਸੰਤ ਰਾਜ ਪਏ ਸੱਚੇ ਪੂਰੇ ਸੁਣਤੇ ਪੁਨੀਤ ਕਹਤੇ ਪਵਿੱਤ ਸਤਿਗੁਰ ਰਹਿਆ ਭਰਪੂਰੇ।
ਸੁਣੇ ਸੱਚੀ ਬਾਣੀ। ਸੁਣਤੇ ਪੁਨੀਤ ਕਹਤੇ ਪਵਿੱਤ ਸਤਿਗੁਰ ਰਹਿਆ ਭਰਪੂਰੇ। ਬਿਨਵੰਤ ਨਾਨਕ ਗੁਰ ਚਰਨ ਲਾਗੇ ਵਾਜੇ ਅਨੰਦ ਤੁਰੇ।
ਬਿਨਵੰਤ ਨਾਨਕ ਗੁਰ ਚਰਨ ਲਾਗੇ ਬਾਜੇ ਵੇ ਸਲੋ।
ਸ਼ਲੋਕ।
ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ, ਤਿਸ ਰਾਤ ਦਾਈ ਦਾਇਆ ਖੇਲੈ ਸਗਲ।
ਦਿਵਸ ਰਾਤ ਦੁਇ ਦਾਈ ਦਾਇਆ ਖੇਲੈ ਸਗਲ ਜਗਤ।
ਚੰਗਿਆਈਆਂ ਬੁਰਿਆਈਆਂ ਵਾਜੇ ਕਰਮ ਹਜ਼ੂਰ, ਕਰਨੀ ਆਪੋ ਆਪਣੀ ਕੇ ਨੇੜੇ ਕੈ ਦੂਰ।
ਕਰਨੀ ਆਪੋ ਆਪਣੀ ਕੇ ਨੇੜੇ ਕੇ ਦੂਰ।
ਜਿਨੇ ਨਾਮ ਧਿਆਇਆ ਗਏ ਮਸ਼ਕਤ ਘਾਲ। ਨਾਨਕ ਤੇ ਮੁਖ ਊਜਲੇ ਕੇਤੇ ਛੁਟੇ ਨਾਲ।
ਨਾਨਕ ਤੇ ਮੁਖ ਉਜਲੇ ਕੇਤੀ
ਜਿਨੀ ਨਾਮ ਧਿਆਇਆ ਗਏ ਮਸ਼ਕਤ ਘਾਲ।
ਧਿਆਇਆ ਮਸਕਤ ਘਾਲ।
ਨਾਨਕ ਤੇ ਮੁਖ ਉਜਲੇ
ਤੇ ਮੁਖ ਉਜਲੇ
ਕੇਤੇ ਛੁਟੇ ਨਾਲ।
ਕੇਤੇ ਛੁਟੇ ਨਾਲ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਠਾਕੁਰ।